ਪਰਨੀਤ ਨਹੀਂ ਜਾਣਾ ਫਿਰ? ਦੇਖ ਲੈ, ਤੇਰੀ ਮਰਜ਼ੀ ਹੈ।
ਵਲੌਗ ਨਾ ਬਣਾਓ।
ਵਲੌਗ ਬਣ, ਫਿਰ ਕੀ ਹੋ ਗਿਆ? ਸਿਰ ਖੁੱਲਿਆ, ਫਿਰ ਕੀ ਹੋ ਗਿਆ? ਫਿਰ ਚ ਕੀ ਵੱਡੀ ਗੱਲ ਹੈ?
ਨਹਾਉਣਾ ਇੱਥੇ।
ਹੈਂ?
ਲਵਾ ਦੇ ਭਾਜੀ ਮਿੱਟੀ।
ਹਾਂ, ਮਿੱਟੀ ਲਵਾ ਰਹੇ। ਪਰਨੀਤ ਨਹੀਂ ਜਾਣਾ ਫਿਰ? ਦੇਖ ਲੈ, ਅੱਜ ਤੋਂ ਬਾਅਦ ਮੈਂ ਕਹਿੰਦੀ ਨਹੀਂ ਤੈਨੂੰ।
ਉਹ ਵੀ ਉੱਠ ਗਿਆ, ਕਲੇਸ਼ੀ ਵੀ ਉੱਠ ਗਿਆ।
ਕਲੇਸ਼ੀ ਨੂੰ ਤਾਂ ਪਤਾ ਹੀ ਨਹੀਂ ਵਿਚਾਰੇ ਨੂੰ।
ਉਹ ਆ ਰਿਹਾ ਕਲੇਸ਼ ਨੂੰ ਦੱਸ ਕੇ ਵੀ ਚੱਲੇ। ਉਹ ਲੱਗ ਗਏ ਫਤਿਹ ਦਾ ਦਮੂ ਤਾਂ ਚੱਲੀ ਹੈ ਕਿਤੇ।
ਲੱਗ ਪਿਆ ਲੜਨ ਦਾ ਮੂੰਹ ਨਾਲ।
ਉਹੀ ਤਾਂ ਗੱਲ ਹੈ।
ਅਸੀਂ ਸੰਗਰੂਰ ਚੱਲੇ ਆ ਸੀ।
ਇਹਨੂੰ ਲੈ ਜਾ, ਫਤਿਹ ਨੂੰ ਲੈ ਜਾ।
ਉਰੇ ਆ, ਮੇਰੀ ਗੱਲ ਸੁਣ ਫਿਰ, ਮੇਰੀ ਗੱਲ ਸੁਣ ਫਿਰ। ਦੋ ਮਿੰਟ ਲਾ, ਦੋ ਮਿੰਟ ਚ ਪਟਕਾ ਤੇ ਦੋ ਮਿੰਟ ਚ ਕੱਪੜੇ ਜੇ ਪਾ ਲੇਗਾ ਤਾਂ ਲੈ ਜਾਂਗੇ। ਪਾਪਾ ਨੇ ਗਾਲਾਂ ਕੱਢਣ ਲੱਗ ਪਣੀਆਂ ਪਾਪਾ ਨੇ। ਛੇਤੀ ਨਹੀਂ ਤੇ ਦੇਖ ਲੈ।
ਅੱਖਾਂ ਉਹਦੀਆਂ ਖੁੱਲ ਨਹੀਂ ਰਹੀਆਂ ਹੈਗੀਆਂ।
ਨਹੀਂ ਜਾਣਾ ਨਾ, ਨਹੀਂ ਤਾਂ ਕੋਈ ਗੱਲ ਨਹੀਂ, ਹੁਣ ਨਹੀਂ ਤੈਨੂੰ ਮੈਂ ਕਹਿੰਦੀ।
ਸੂਟ ਹੈਗਾ ਸੋਹਣਾ।
ਪਿੱਛੇ ਲਹਾਤੀ ਕਹਿੰਦਾ, ਹੁਣ ਉਹਨਾਂ ਨੂੰ ਟੈਨਸ਼ਨ ਹੋਈ ਪਈ ਆ ਵੀ।
ਲਿਸ਼।
ਤੇ ਰਾਤ ਵੀ ਆਈ ਸੀ ਉਹ।
ਨਹੀਂ, ਹੁਣ ਨਹੀਂ ਆਈ ਮਿੱਟੀ, ਪੈਸੇ ਲੈਣ ਆਇਆ ਬਸ।
ਇੱਕ ਆਈ ਆ ਬਸ। ਦੇਖੋ ਨਾ, ਗੱਲ ਕਰ ਲਓ।
ਦੇਖ ਕੀ ਕਹਿੰਦਾ ਉਹ। ਉੱਠੋ,
ਉਹ ਤੈਨੂੰ ਕੱਲ ਵੀ ਕਹਿ ਰਿਹਾ ਪਰਨਾ,
ਛੱਡ ਦੇ ਇਹਨੂੰ ਫਟਾਫਟ।
ਹਾਂ ਬਾਈ, ਸੌ ਰੁਪਏ ਦੋ ਬਾਈ।
ਤੂੰ ਪਰਨਾ ਪਾ। ਇੱਕ ਤਾਂ ਨਾ ਸਾਡੇ।
ਹੈਲੋ ਫਤਿਹ। ਫਤਿਹ ਵਿਚਾਰਾ ਸੁਸਤ ਹੋਇਆ ਪਿਆ, ਸੁਸਤ। ਜਲ
ਇਹ ਵੀ ਹੁਣੇ ਉੱਠਿਆ, ਹੁਣੇ ਤਿਆਰੀ ਕਰਨ ਨਾਲ।
ਜਲਦੀ ਕਰ, ਜਲਦੀ ਮੇਰਾ ਪੁੱਤ।
ਕਿੱਥੇ ਚੱਲੇ ਤੁਸੀਂ ਵੇਖੋ?
ਅਸੀਂ ਕਿਤੇ ਨਹੀਂ ਚੱਲੇ ਹੈਗੇ, ਅਸੀਂ ਫਤਿਹ ਨੂੰ ਘੁਮਾਉਣ ਲੈ ਕੇ ਚੱਲੇ ਆਂ। ਘੁਮਾਉਣ ਵਾਸਤੇ ਫਤਿਹ ਕਹਿੰਦਾ ਮੈਨੂੰ ਲੈ ਕੇ ਨਹੀਂ ਗਏ, ਤਾਂ ਅਸੀਂ ਘੁਮਾਉਣ ਚੱਲੇ ਆਂ ਫਤਿਹ ਨੂੰ।
ਉੱਥੇ ਯਾਰ, ਇੱਥੇ ਪਹਿਲਾਂ ਅੱਦਾਂ ਗਏ ਨਹੀਂ ਸੀ ਮਾਮੂ ਨਾਲ।
ਅ- ਸੰਗਰੂਰ ਚੱਲੇ ਆਂ, ਸੰਗਰੂਰ।
ਨਹੀਂ, ਜਿੱਥੇ ਆਪਾਂ ਜਿੱਦਣ ਆਪਾਂ ਮਾਮੂ
ਪੁੱਤ ਇੱਧਰ ਆ ਜਾ। ਓਹੋ ਪੁੱਤ, ਇੱਧਰ ਨੂੰ ਮੰਮਾ ਵੀਡੀਓ ਬਣਾਉਣਗੇ ਮੇਰੀ।
ਸੰਗਰੂਰ ਚੱਲੇ ਆਂ।
ਜਿੱਦਣ।
ਇਹ ਕਹਿ ਦੋ ਫਿਰ ਹੁਣ, ਮੈਨੂੰ ਕੀ ਪਤਾ ਤੁਹਾਡੇ ਪਿਓ ਪੁੱਤਾਂ ਦੀ ਗੱਲ ਹੈ।
ਇਹਦੇ ਬਿਨਾਂ ਕਿ ਹੁਣ ਇੱਟਾਂ ਪਸੰਦ ਨਹੀਂ ਆਉਣੀ ਆਪਾਂ ਨੂੰ।
ਫਤਿਹ ਦੇ ਫਤਿਹ, ਜੇ ਪਾਪਾ ਹੁੰਦੇ ਉਹ ਐਂ ਬੋਲਦੇ।
ਅਵਤਾਰ ਇਹ ਤੁਹਾਡੇ ਨਾਲ ਚੱਲਿਆ ਸੰਗਰੂਰ। ਕਹਿੰਦਾ ਮੈਂ ਆਫਿਸ। ਕੌਣ ਬੁਲਾ ਰਿਹਾ ਬਾਹਰ?
ਆਹੀ ਤੇ ਮੈਂ ਕਹਿੰਦਾ ਰਾਤ ਆ ਤੂੰ ਤੈਨੂੰ ਉੱਥੇ ਕਿਹਨੇ ਕਿਹਾ ਵੀ ਕੈਂਚੀ ਦੇ ਜੀ।
ਸਤਿ ਸ਼੍ਰੀ ਅਕਾਲ ਜੋਬਨ, ਕੀ ਹਾਲ?
ਸਤਿ ਸ਼੍ਰੀ ਅਕਾਲ ਜੀ, ਕੈਂਚੀ ਦਿਓ ਜੀ।
ਕੈਂਚੀ ਫੜਾਇਓ ਦਮਨ ਜੋਬਨ ਨੂੰ।
ਉਹਨੂੰ ਕਹਿੰਦੇ ਨੇ
ਆਪੇ।
ਵੀ ਤੂੰ ਐ ਤਾਂ ਪੁੱਛ ਲੈ ਕਰੇ ਵੀ ਆ ਬਾਹਰ ਦੀ ਲਾ ਲਾ।
ਆ ਬੁਟੀਕ ਦੇ ਅੱਗੇ ਲਵਾਈ ਹੁੰਦੀ, ਸੌਖੀ ਹੁੰਦੀ ਪਾਣੀ।
ਨਾਲੇ ਮੈਂ ਬਾਰ-ਬਾਰ ਕਹੀ ਗਿਆ ਨੂੰ ਮਹਾ।
ਉਹ ਅਗਲੇ ਨੇ ਪੈਲੀ ਵਾਲੀ ਏ।
ਉਹ ਯਾਰ ਉੱਥੇ ਉਹ ਜਾਂਦੀ ਆ ਉਹ
ਕੀ
ਕੀ?
ਪੈਪ ਉਹ ਪਾਣੀ ਵਾਲੀ।
ਪੁੱਤ ਇੱਧਰਲੇ ਕਿੱਥੇ ਜਾਂਦੀ ਆ ਉਰੇ?
ਉਹ ਤਾਂ ਮੈਂ ਆਪੇ ਲਾ ਦਿੰਦਾ ਜੇ ਤੂੰ ਮੈਨੂੰ ਕਹਿੰਦਾ ਵੀ ਉਹ
ਹਾਂ,
ਹੁਣ ਇੱਕ ਕੰਮ ਕਰੀ,
ਪਾਪਾ
ਚੱਕਣਗੇ ਹੋਰ।
ਬੱਠਲ ਚ ਪਾ ਪਾ ਕੇ ਨਾ ਇੱਕ ਵਾਰ ਹੁਣ ਉਸ ਉੱਤੇ ਸਿੱਟ ਕੇ ਆਈ।
ਨੇ ਵੀ ਮੈਨੂੰ ਕਿਹਾ ਸੀ।
ਹਾਂ, ਹੁਣ ਸਿੱਟੀ ਪਤਾ ਲੱਗੂ। ਇਹ ਨਹੀਂ ਬਾਬੂ ਜੀ, ਦੇਖ ਲੋ।
ਚਲੋ ਸੌ ਦੋ ਸੌ ਰੁਪਏ ਚਾਹੀਦਾ।
ਕੀ ਹੋ ਗਿਆ? ਜਾਂ ਮੇਰੇ ਚਿੱਟੇ ਪਰਸੋਂ ਕੱਢ ਕੇ ਲਿਆ ਸੌ ਰੁਪਈਆ।
ਆ ਲੈ ਜਾ।
ਦੋ ਸੌ ਰੁਪਏ ਚਾਹੀਦਾ, ਸੱਤ ਸੌ ਹੋ ਗਿਆ, ਸੌ ਹੋਰ ਚਾਹੀਦਾ ਬਸ।
ਸੌ ਦੇ ਮੇਰੇ ਪਰਸੋਂ ਦੇ ਦੇ ਸੌ।
ਹਾਂ, ਤੇ ਆ ਦੇ ਦੇ।
ਜਾ ਹੁਣ।
ਸਿਆਣਾ ਹੁੰਦਾ ਲਹਾਉਂਦਾ ਉਦੋਂ ਪਤਾ ਨਹੀਂ ਲਾਣੇਦਾਰ ਕਿੱਧਰ ਭੱਗ ਗਿਆ।
ਹੋਰ ਸਿਆਣਾ ਬੰਦਾ ਲਾਉਂਦਾ ਫਿਰ ਤਾਂ ਪਤਾ ਲੱਗ ਜਾਂਦਾ।
ਮੈਂ ਉਰੇ ਕਹੀ ਗਿਆ, ਮੈਂ ਕਿਹਾ ਉਰੇ ਨਾ ਰਖਾਓ ਉਰੇ। ਕਹਿੰਦਾ ਨਾ ਜੀ, ਮੈਨੂੰ ਤਾਂ ਥੱਲੇ ਕਿਹਾ ਉਹ ਲੈ ਗਿਆ ਰਾਤ ਨੂੰ ਮੈਨੂੰ। ਉਹ ਮੋਟਰਸਾਈਕਲ ਮੋਟਰਸਾਈਕਲ ਤਾਂ ਫਿਰ ਲਾ ਦਿੰਦੇ, ਟੌਰ ਨਾ ਚੱਕਦੇ ਸੀ।
ਹਾਂ,
ਹਾਂ, ਉੱਥੋਂ ਨਾਲੇ ਇੱਥੇ ਵੀ ਲਾ ਦਿੰਦੇ ਤਾਂ ਵੀ ਕੋਈ ਗੱਲ ਨਹੀਂ ਸੀ, ਉਰੇ ਵੀ ਲਾ ਦਿੰਦੇ ਤਾਂ ਵੀ ਕੋਈ ਗੱਲ।
ਉਰੇ ਦਾ ਰਿਸ਼ਤਾ ਸੀ ਜੀ।
ਚੱਲ ਹੁਣ ਵੇ ਮਿਸਤਰੀ ਡਿਊਟੀ ਆਪਣੀ, ਕੀ ਕਹਿ ਸਕਦੇ ਆਪਾਂ।
ਉਹ ਬਹੁਤ ਗਲਤੀ ਕਰੀ ਨਾ ਤਾਂ ਉਹ ਚੱਕਰ ਖਾਂਦਾ।
ਲੈ ਮੈਨੂੰ ਦੋ ਸੌ ਦੇ, ਮੈਂ ਤੁਹਾਨੂੰ ਸੌ ਗੂਗਲ ਪੇ ਕਰਾਂ, ਠੀਕ ਆ? ਪੁੱਤ ਨਹੀਂ, ਤੂੰ ਖਰਾਬ ਕੰਮ ਕਰਤਾ ਹੁਣ ਸਾਰਾ।
ਮਿਸਤਰੀ ਆਪ ਤਾਂ ਆਉਂਦਾ ਨਹੀਂ ਹੈਗਾ।
ਮਿਸਤਰੀ ਨੂੰ ਗਾਲਾਂ ਕੱਢੋ ਫਿਰ। ਮਿ- ਮਿਸਤਰੀ ਆਪ ਤਾਂ ਆਉਂਦਾ ਨਹੀਂ ਹੈਗਾ, ਕਹਿੰਦਾ ਕਹਿੰਦਾ ਮਿਸਤਰੀ ਆਪ ਤਾਂ ਆਉਂਦਾ ਨਹੀਂ ਹੈਗਾ।
ਵਾਹਣ ਚ ਦਿਖਾਤਾ ਦਸ ਮਿੱਟੀ ਦਾ।
ਹੋਰ ਅਗਲੇ ਦਾ ਵਖਿਆ ਵਾਣ ਸੀ, ਤੁਸੀਂ ਗਲਤ ਕੰਮ ਕਿਉਂ ਕਰਦੇ ਹੁੰਦੇ ਹੋ?
ਫੇਰ ਆਖਿਆ ਸੀ ਕਿ
ਨਹੀਂ, ਹੁਣ ਤਾਂ ਮਿੱਟੀ ਆਈ ਨਹੀਂ ਹੈਗੀ।
ਚੱਲ ਕੋਈ ਨੀ ਦੀਦੀ, ਉਹਨੇ ਉਦੋਂ ਦਾ ਕੰਪਿਊਟਰ ਕਰਾਇਆ, ਫੇਰ ਕਿ ਨਹੀਂ ਕੁਛ ਕਿਹਾ ਹੁਣ ਕੀ।
ਦੋ ਵਜੇ ਪਾਣਾ ਆ। ਤੁਸੀਂ ਟੀ-ਸ਼ਰਟ ਪਿੱਛੇ ਕੀ ਲਾਇਆ ਆ?
ਹੂੰ
ਪਿੱਛੋਂ ਸਾਫ਼ ਕਰੋ ਟੀ-ਸ਼ਰਟ, ਕੀ ਲਾਇਆ ਜੇ? ਦੱਸ ਪਰ ਕੀ ਕੀ ਲਾ ਰੱਖਿਆ ਪਤਾ ਨਹੀਂ।
ਯਾਰ, ਲੱਗ ਜਾਂਦੇ ਆ ਕੰਸਟਰਕਸ਼ਨ ਦਾ।
ਆ ਉਹ ਭਾਵੇਂ ਕਦੇ ਬ੍ਰਸ਼ ਨਾ ਕਰੇ, ਅੱਜ ਬ੍ਰਸ਼ ਹੋ ਰਿਹਾ ਦੇਖੋ। ਛੇਤੀ ਕਰ ਲੇਗਾ ਇੱਕ ਸੈਕਿੰਡ ਚ ਤਾਂ ਤਾਂ ਠੀਕ ਹੈ।
ਹੌਲੀ ਬ- ਇੰਨਾ ਉਹ ਇਹ ਦੇਸੀ ਘਿਓ ਆ ਇਹ ਹੈ, ਇਹ ਦੇਸੀ ਘਿਓ ਜਾਂਦਾ ਇੰਨਾ ਪਾ ਪਾ ਕੇ ਉੱਤੇ ਬ੍ਰਸ਼ ਕਰਨ ਲੱਗੇ ਹੋ ਤਾਂ ਮੱਕੀ ਦੇ ਦਾਣੇ ਜਿੰਨਾ ਕਰਨਾ ਹੁੰਦਾ ਇਹ।
ਇੰਨੀ ਕੋਲਗੇਟ ਦੇਸੀ ਘਿਓ ਹੋਈ ਇਹਦੇ ਹੈ ਫਤਿਹ।
ਆਹ ਦੇਖ ਲਓ ਹਾਲ, ਇਹ ਸਾਡੇ ਘਰਾਂ ਦਾ ਹਾਲ ਹੈ ਜੀ ਇਹ।
ਹਾਏ, ਆਹ ਦੇਖ ਲਓ, ਇੰਨੀ ਕੋਲਗੇਟ ਲਾਈ ਜਿਵੇਂ ਅੱਜ ਹੀ ਮੈਲ ਲਾ ਲੈਣੀ ਸਾਰੀ। ਹਲੋ ਦਮਨ, ਹਾਂ ਆ ਵੀ ਠੀਕ ਹੈ ਦਮਨ, ਆ ਵੀ ਘੈਂਟ ਆ।
ਹੈ ਬੇਟੇ, ਤੂੰ ਚੱਪਲ ਯਾਰ ਤੂੰ ਕਰ ਲੈ ਛੇਤੀ।
ਇੱਕ ਕੰਮ ਕਰ ਪੁੱਤ, ਉਹ ਬਲੂ ਰੰਗ ਦੀ ਬਾਰਾਂ ਚੱਪਲਾਂ ਹੈਗੀਆਂ ਨੇ।
ਆਓ ਇਧਰ ਗਏ।
ਨਹੀਂ ਨਹੀਂ, ਸਹੀ ਹੈ, ਸਹੀ ਹੈ, ਚੱਪਲ ਉਹਦੀ ਬਹੁਤ ਸੋਹਣੀ ਹੈ, ਬਾਹਰੋਂ ਆਈ ਚੱਪਲ ਆ, ਕੋਈ ਮਾੜੀ ਮੋਟੀ ਗੱਲ ਆ। ਗਗਨ, ਕੱਪੜੇ ਤਾਂ ਕੱਢ ਉਹਦੇ, ਕੱਪੜੇ ਕੱਢ, ਤੂੰ ਖਲੋਤੀ ਹੈ।
ਟੀ-ਸ਼ਰਟ ਬਦਲ ਦੇਣੀ ਆ, ਨਿੱਕਰ ਸਹੀ ਹੋਈ।
ਮੈਂ ਗੱਡੀ ਲੈ ਕੇ ਆਵਾਂ।
ਹਾਂ, ਗੱਡੀ ਕੱਢ ਲਿਆਓ, ਜਾਓ ਤੁਸੀਂ ਭੱਜ ਕੇ ਜਾਓ। ਤਾਂ ਟੀ-ਸ਼ਰਟ ਕਿੱਧਰ ਜਾ ਰਹੀ ਹੈ?
ਅੱਜ ਅੱਜ ਕੁਲਵਿੰਦਰ ਵੀ ਗੱਡੀ ਸਰਵਿਸ ਕਰਾਉਣੀ ਯਾਦ ਆ ਗਈ। ਉਹਨੇ ਦੇਖਿਆ ਵੀ ਅਸਾਂ ਸਾਡੀ ਗੱਡੀ ਸਾਫ਼ ਹੋ ਗਈ ਤੇ ਉਧਰ ਉਹ ਵੀ ਕਰਾਉਣ ਚਲਾ ਗਿਆ।
ਹੋਰ ਕੁਲਵਿੰਦਰ ਨੂੰ ਕਿਹਾ, ਉਹ ਹੋਰ ਉਹ ਭੱਜ ਗਿਆ ਫਟਾਫਟ ਸਰਵਿਸ ਕਰਾਉਣ। ਐ ਨਹੀਂ ਹੈਗਾ ਕਿ ਮੈਂ ਨਾਲ ਜਾਂਦਾ। ਹਾਂ, ਆਪ ਲੈ ਕੇ ਨਹੀਂ ਹਾਂ ਗਈ ਉਹਨੂੰ ਕੱਲ,
ਮੈਂ ਤੈਨੂੰ ਕਿਹਾ ਸੀ,
ਆਪ ਲੈ ਕੇ ਨਹੀਂ ਗਈ ਕੱਲ।
ਮੈਂ ਤੈਨੂੰ ਕਿਹਾ ਸੀ, ਤੂੰ ਕਹਿੰਦਾ ਮੈਂ ਰੇਤਾ 'ਚ ਖੇਡਣਾ ਹੈ। ਤੂੰ ਆਪਣੀ ਗਲਤੀ ਕਰਕੇ ਨਹੀਂ ਗਿਆ ਹੈਗਾ
ਹੈਂ,
ਹਾਂ, ਫਿਰ ਮੈਂ ਕੱਪੜੇ ਪਾ ਲੈਣਾ।
ਨਾਲ। ਯਾਰ ਕੀ ਕਰੇਗਾ ਨਾ ਜਾ ਕੇ, ਤੈਨੂੰ ਬੋਰ ਕਰਨਾ ਹੀ ਫਤਿਆ, ਕੋਈ ਫਾਇਦਾ ਨਹੀਂ ਹੈਗਾ ਯਾਰ।
ਨਹੀਂ ਕਰ ਨਹੀਂ ਕਰਦੇ।
ਵੇ ਸੋਚ ਲੈ ਹਜੇ ਚੰਗੀ ਤਰ੍ਹਾਂ, ਸੋਚ ਲੈ ਚੰਗੀ ਤਰ੍ਹਾਂ, ਸੋਚ ਲੈ, ਸੋਚ ਲੈ।
ਨਹੀਂ ਸੋਚਦਾ।
ਇੱਧਰ ਉਹ ਟੀ-ਸ਼ਰਟ ਉੱਤੇ ਟੀ-ਸ਼ਰਟ ਆਈ, ਚਿੱਲ ਮਾਰਾਂਗੇ, ਟਿਆਲਾ ਵੇਖਣ ਚੱਲਾਂਗੇ।
ਤੁਸੀਂ ਜਾਣਾ ਕਿਤੇ? ਕਹਿ ਕੋਈ ਨਾ, ਅਸੀਂ ਵੀ ਟੈਲਾ ਦੇਖਣ ਹੀ ਚੱਲੇ ਆ।
ਫਤਿਹ ਸਾਡੇ ਨਾਲ ਯਾਰ ਉਧਰ K F C ਪੈਂਦਾ, ਇੱਧਰ ਕੀ ਇਹਨਾਂ ਨੇ ਉੱਥੇ ਉਹੀ ਪੁੱਠੇ ਜਿਹੇ ਇਲਾਕਿਆਂ 'ਚ ਜਾਣਾ।
ਯਾਰ ਇੱਧਰ ਵੀ K F C। ਇਹ ਟੀ-ਸ਼ਰਟ ਤਾਂ ਲਾ ਦੇ ਪੁੱਤਰੀ, ਟੀ-ਸ਼ਰਟ ਲਾ ਪਹਿਲਾਂ।
ਫਤਿਹ ਦੱਸ, ਸੋਚ ਲੈ ਫਤਿਹ, ਸਾਡੇ ਨਾਲ ਕਿਹਨਾਂ ਨਾਲ ਚੱਲ ਫਿਰ।
ਲੈ
ਆੜੀ ਟੁੱਟ ਗਈ ਹੱਥ ਬਾਅਦ ਚੰਗਾ ਮੈਂ ਠੀਕ ਹੈ।
ਕਹਿ ਟੁੱਟਣ ਦੇ ਕਹਿ।
ਉਹ ਮੇਰੇ ਪਰਸ 'ਚ ਪਈ ਉੱਥੇ। ਹਾਂ ਹਾਂ,
ਤੂੰ ਕੀ ਦੇਖ ਰਿਹਾ ਇੱਥੇ ਕਰਕੇ? ਕੀ ਦੇਖ ਰਿਹਾ?
ਮੈਂ ਆ ਚਲਾ ਰਿਹਾ, ਚੱਲ ਹੀ ਨਹੀਂ ਰਿਹਾ ਇਹ।
ਆ ਕੰਮੀ ਆਇਆ ਨਹੀਂ ਨਾ।
ਲੈਟ ਹੈ ਨਹੀਂ।
ਨਾ।
ਆਇਆ ਹਾਕਮ ਅੰਕਲ।
ਪਤਾ ਨਹੀਂ।
ਚਲੋ ਫਤਿਹ, ਛੇਤੀ ਕਰੋ, ਛੇਤੀ ਪੁੱਤਰੀ, ਛੇਤੀ।
ਪਾਤਾ ਪਿਆ।
ਚੱਪਲ ਕਿੱਥੇ ਰੱਖੀ ਤੂੰ ਲਾ ਕੇ?
ਲੈਟ ਨਹੀਂ। ਚੱਪਲ ਮੈਂ ਤੈਨੂੰ ਦੇਤੀ ਸੀ, ਮੈਂ ਉਦੋਂ ਹੀ ਉਦੋਂ ਹੀ ਦੇਤੀ ਸੀ।
ਕਦੋਂ ਫੇਰ ਕੋਈ ਪਾ ਗਿਆ ਹੋਣਾ ਏ।
ਮੈਂ ਕਿਹਾ ਆਹ ਚੱਪਲ ਫੜ ਲੈ ਆਪਣੀ, ਆ ਪਈ।
ਆਹ ਦੀ ਬੜੀ ਸਵੇਰੇ ਬਣੀ।
ਚਾਹ ਸਵੇਰੇ ਬਣਾਈ ਏ, ਸਵੇਰੇ ਬਣਾਈ ਚਾਹ
ਹੁਣ ਤਾਂ ਬਣਾਈ ਆ। ਫਿਰ ਉਹਨਾਂ ਬੂਟੇ ਹੋਰਾਂ ਨੂੰ ਤਾਂ ਦਿਓ।
ਤੇ ਦੇਤੀ ਉਹਨਾਂ ਨੂੰ, ਪਿਆਤੀ ਚਾਹ।
ਪਿਆ ਤੇ ਬੂਟੇ ਹੁਣ
ਬੂਟੇ ਹੋਣਾ ਦਾ ਨਹੀਂ ਮੈਨੂੰ ਪਤਾ, ਦੂਜਿਆਂ ਨੂੰ ਤਾਂ ਪਿਆਤੀ ਸੀ।
ਬੂਟੇ ਹੁਣ ਦੋ ਚਾਹ। ਚੜ ਗਏ ਨੇ ਵਿਚਾਰੇ, ਆਉਂਦੇ। ਹੁਣ ਬਣਾਈ ਆ ਉਹ ਚਾਹ, ਉਹਨੂੰ ਫੜਾ ਦਿਓ।
ਉਹਨਾਂ ਨੂੰ ਚਾਹ ਪਾ ਕੇ ਦੇ ਦਿਓ ਫਿਰ, ਪਾਈ ਪਤੀਲਾ ਬਣਿਆ ਪਿਆ।
ਵਾਲਾ ਦਾ ਕੀ ਬਣਿਆ ਵਾ ਨਾ ਕੀ
ਕੀ ਕਰਦੇ?
ਹੂੰ ਕਹਿੰਦਾ ਵਾਲਾਂ ਦਾ ਕੀ ਬਣਾ।
ਕੋਈ ਕਰਦਾ ਕੰਮ?
ਦਾ ਦਾਦੀ ਕਹਿੰਦੀ ਮੈਂ ਕੰਘੀ ਕਰਦੀ ਕਿ ਆਟਾ ਗੁੰਨਦੀ? ਫਤਿਹ ਦੱਸ। ਕਹਿੰਦਾ ਕੰਘੀ ਵੀ ਨਹੀਂ ਕਰਦੀ ਦਾਦੀ।
ਵਾਲ ਆ ਗਏ ਹੋਣੇ।
ਹੈਂ, ਕੀ ਕੀਤਾ ਜਾਏ? ਬੋਲਦਾ ਨਹੀਂ ਹੈ।
ਬੱਲਾ
ਆਹ ਸੜੇ ਜਿਹੇ ਬੂਟ ਪਾ ਕੇ ਜਾਣੇ ਨੇ, ਹੋਰ ਹੈ ਨਹੀਂ।
ਲੱਭਦੀ ਨਹੀਂ ਮੈਨੂੰ ਪਰ।
ਕੀ ਫਾਇਦਾ ਨਾਲ ਬਣਿਆ ਕੀ ਤੂੰ? ਹੈ ਨਹੀਂ ਕੱਪੜੇ ਤੇਰੇ ਚੱਜ ਦੇ।
ਇਹਨਾਂ ਨੂੰ ਕਿੱਥੇ ਜਾਣਾ? ਠੀਕ ਠੀਕ ਹੈ।
ਇਹ ਉਹੀ ਨਾਲ ਧੱਕੇ ਨਾਲ ਹੀ ਤਿਆਰ ਹੋ ਜਾਂਦੇ, ਅਗਲੇ ਨੇ ਆਪਣਾ ਕੰਮ ਕਰਨਾ ਹੁੰਦਾ।
ਕੀ ਕਰੇ, ਕਿਹਦੇ ਨਾਲ ਜਾਵੇ ਉਹ? ਕੱਲ ਵੀ ਤੁਸੀਂ ਛੱਡ ਗਏ ਹੋ।
ਉਹੀ ਬਸ ਵਾਧੂ ਦਾ।
ਚੱਲ ਮੇਰੇ ਪੁੱਤ ਜਾ, ਉੱਥੇ ਸ਼ਰਾਰਤਾਂ ਨਾ ਕਰੀ ਕੋਈ, ਉੱਥੇ ਸ਼ਰਾਰਤਾਂ ਨਾ ਕਰੀ।
ਜੇ ਤੂੰ ਕੱਪੜੇ ਚੱਜ ਦੇ ਪਾ, ਕੱਪੜੇ ਨਹੀਂ ਵਧੀਆ ਪੁੱਤ। ਪਤਾ ਕੱਪੜੇ ਚੱਜ ਦੇ ਪਾ, ਮੂੰਹ ਧੋ ਨਾਲੇ।
ਉਹ ਮੰਮੀ ਨੇ ਮੈਨੂੰ ਆਪ ਦਿੱਤੇ ਨੇ, ਤਾਂ ਉਹ ਚੰਗੀ ਨਹੀਂ ਲੱਗਦੇ।
ਤੇਰੀ ਮੰਮੀ ਦਾ
ਅੱਜ ਦੇ ਵੀ ਕੀ ਚਾਚੀ ਕੇ ਏਡੇ ਏਡੇ ਪਾਪੇ ਨੇ ਪਾਏ ਹੋਏ।
ਸੋਹਣੇ ਨੇ ਉਹਦੇ, ਸੋਹਣੇ ਨੇ।
ਸੋਹਣੇ ਸੋਹਣੇ ਨੇ।
ਕਿੱਧਰ ਗਏ ਸਾਰੇ? ਅੱਜ ਮੈਂ ਸੂਟ ਵੇਅਰ ਕੀਤਾ ਹੋਇਆ ਜੀ ਪਿੰਕ ਕਲਰ ਦਾ, ਦੇਖ ਸਕਦੇ ਹੋ ਤੁਸੀਂ। ਤੇ ਇਹਦਾ ਵਰਕ ਸਿਰਫ ਨੈਕ ਤੇ ਬਾਜੂ ਦੇ ਉੱਪਰ ਹੈ। ਇਹ ਆਪਾਂ ਨੇ ਬਣਾਇਆ ਜੀ ਮਸ਼ਲੀਨ ਕਾਟਨ ਦੇ ਉੱਪਰ। ਇਹਨੂੰ ਤੁਸੀਂ ਐਨੀ ਫੈਬਰਿਕ ਤੇ ਬਣਵਾ ਸਕਦੇ ਹੋ, ਤੁਹਾਡੀ ਚੋਇਸ ਹੈ ਤੁਸੀਂ ਕਿਸ ਫੈਬਰਿਕ ਤੇ ਬਣਾਉਣਾ ਚਾਹੁੰਦੇ ਹੋ। ਤੇ ਇਹਦੇ ਨਾਲ ਦੁਪੱਟਾ ਮੈਂ ਰੱਖਿਆ ਕੰਟਰਾਸਟ, ਜੋ ਫਲਾਵਰ ਦੇ ਵਿੱਚ ਕਲਰ ਹੈ ਆਹ ਵਾਲਾ ਦੇਖ ਸਕਦੇ ਹੋ ਤੁਸੀਂ। ਤੁਹਾਡੀ ਚੋਇਸ ਹੈ ਤੁਸੀਂ ਬੇਸ ਕਲਰ ਦਾ ਦੁਪੱਟਾ ਰੱਖਣਾ ਜਾਂ ਤੁਸੀਂ ਕੰਟਰਾਸਟ ਕਰਨਾ, ਮੈਨੂੰ ਦੱਸ ਸਕਦੇ ਹੋ, ਠੀਕ ਹੈ ਜੀ। ਜੇ ਤੁਸੀਂ ਮੇਰੇ ਤੋਂ ਰੈਡੀ ਕਰਵਾਉਣਾ, ਆਪਣਾ ਬੁਟੀਕ ਵਾਲਾ ਨੰਬਰ ਹੈਗਾ ਜੀ nine eight one four seven nine zero two eight three, ਠੀਕ ਹੈ ਜੀ।
ਯਾਰ ਇਹ ਮੈਂ ਕਿੱਥੇ ਆਵਾਂ? ਮੇਰੀ ਚੱਪਲਾਂ ਨੇ।
ਆ ਜਾ ਆ ਜਾ, ਕੋਈ ਚੱਕਰ ਨਹੀਂ।
ਆ ਜਾ ਆ ਜਾ, ਕੋਈ ਚੱਕਰ ਨਹੀਂ ਫਿਰ ਤੇਰੀ।
ਆ ਜਾ, ਪਾਪਾ ਆ ਗਏ ਗੱਡੀ ਕੱਢ ਕੇ। ਅਮਨ ਮਾਸੀ ਕਿੱਥੇ ਗਈ ਹੈ?
ਅੰਦਰ।
ਮਿਸਤਰੀ ਲੱਭਣ ਗਈ ਹੈ ਸਮਾਨ ਚੁਕਾਉਣਾ। ਪਾਪਾ ਗੱਡੀ ਕੱਲ ਧਵਾ ਕੇ ਲਿਆਏ, ਪਾਪਾ ਕਹਿੰਦੇ ਮੈਂ ਰੇਤਾ 'ਚ ਨਹੀਂ ਵਾੜਨੀ, ਤੇ ਇਹ ਗੰਦੀ ਤਾਂ ਹੋਣੀ ਹੀ ਇਹ, ਰੇਤਾ 'ਚ ਨਹੀਂ ਵਾੜਨੀ।
ਉਹ ਆਈ ਹੈ ਗੱਡੀ।
ਹੋਰ ਧਵਾਈ ਹੈ ਤਾਂ ਹੀ ਤਾਂ ਉਹਨਾਂ ਘਰੇ ਖੜੀ ਕੀਤੀ ਸੀ, ਕਹਿੰਦੇ ਗੰਦੀ ਹੋ ਜਾਣੀ ਉਰੇ।
ਤਾਂ ਤਾਂ ਹੀ ਤਾਂ ਚਿੱਟੀ ਹੋਈ ਪਈ ਹੈ। ਜਾਓ ਜਾਓ, ਟਾਈਮ ਨਾਲ ਫੇਰ ਆਇਓ।
ਨਵੀਂ ਕਢਾਈ ਹੈ ਦਾਦੀ, ਨਵੀਂ। ਇੱਕ ਹੋਰ ਨਵੀਂ ਕਢਾਈ ਹੈ ਇਹ ਜੀ ਮੈਂ ਕਿਹਾ।
ਆਹੋ ਕਢਾਈ ਨਵੀਂ, ਕਹਿੰਦੀ ਨਵੀਂ ਕਢਾਈ।
ਮੈਨੂੰ ਪਤਾ ਹੈ।
ਇੱਧਰ ਇੱਥੇ ਖੜਾਓ। ਕੌਣ ਹੈ ਉੱਥੇ?
ਲੈਂਟਰ ਦੇ ਬੂਟੇ ਆ।
ਅੱਛਾ
ਇੱਕ ਜੋਬਨ ਹੈ, ਇੱਕ ਸੋਨੀ ਹੈ।
ਬੇਟਾ ਐ ਨਹੀਂ ਬੋਲਦੇ ਹੁੰਦੇ। ਹਾਏ ਹਾਏ, ਸਵੇਰੇ ਸਵੇਰੇ ਗਰਮੀ ਬੜੀ ਹੈ। ਤਾਂ ਮੈਂ ਸਮਾਨ ਚੱਕ ਲਾਂ ਕੁਛ ਸਾਰਾ। ਮੰਮੀ ਮੇਰਾ ਸੂਟ ਸੋਹਣਾ, ਮੈਂ ਬਸ ਗਲੇ ਤੇ ਬਣਾਇਆ ਬਸ ਉਹ ਬਾਹਾਂ
ਗਲੇ ਦਾ ਸਾਦਾ ਨਾਲ ਗਲੇ ਦਾ ਸਾਦਾ ਨਾਲੇ ਇਹੋ ਜਿਹਾ ਕੱਪੜਾ ਪਾਉਣ ਤੇ ਵੀ।
ਨਾਲ। ਮੈਂ ਇਹਦੇ ਥੱਲੇ ਮੈਂ ਲਾਈਨਿੰਗ ਵੀ ਨਹੀਂ ਲਵਾਈ ਹੈਗੀ, ਬਸ ਸ਼ਰਟ ਥੱਲੇ ਲਗਵਾਈ ਹੈ, ਸਲਵਾਰ ਥੱਲੇ ਨਹੀਂ ਲਵਾਈ ਹੈਗੀ। ਹੂੰ ਹੂੰ ਠੀਕ ਹੈ।
ਮੈਂ ਕਿਹਾ
ਦਮਨ ਨੇ ਆਹ ਡਰੈਸ ਪਾਈ ਹੈ ਤੇ ਦਮਨ ਨੂੰ ਨਾਨੀ ਕਹਿੰਦੀ ਕਿ ਆ ਇੰਨਾ ਖੁੱਲਾ ਕਿਉਂ ਸਵਾਇਆ ਈ? ਦਮੂ ਕਹਿੰਦੀ ਮੇਰੀ ਤਾਂ ਬੇਇੱਜ਼ਤੀ ਕਰਤੀ ਨਾਨੀ ਨੇ।
ਨਹੀਂ, ਕਿਉਂ ਏਦਾਂ ਦਾ ਕਿਉਂ ਲਿਆ ਖੁੱਲ੍ਹਾ ਇੰਨਾ?
ਉਹਨੇ ਤਾਂ ਹੈ ਇਹ ਕਹਿੰਦੀ ਖੁੱਲੇ 'ਚ ਵਧੀਆ ਗਰਮੀ ਨਹੀਂ ਲੱਗਦੀ ਸਗੋਂ। ਦਮੂ ਦਮੂ ਦਾ ਫੈਸ਼ਨ ਫੇਲ ਹੋ ਗਿਆ, ਨਾਨੀ ਕਹਿੰਦੀ ਇੰਨਾ ਖੁੱਲਾ ਕਿਉਂ ਸਵਾਇਆ ਈ ਹੈ।
ਚਲੋ ਜੱਚਦਾ ਉਦਾਂ ਤੇ ਕੋਈ ਐਸੀ ਗੱਲ ਨਹੀਂ ਜ਼ਿਆਦਾ।
ਸੋਹਣਾ ਲੱਗਦਾ ਹੈ ਖੁੱਲਾ ਖੁੱਲਾ, ਜਿਵੇਂ ਮੋਟੀ ਹੈ ਉਸ ਹਿਸਾਬ ਨਾਲ ਤਾਂ ਠੀਕ ਹੈ। ਕਿ ਦਮਨ ਸਾਡਾ ਮੋਟਾ ਬੜਾ ਨਾ। ਉਹ ਦੇਖੀ ਸੋਹਣੀ। ਮਾਸੀ ਕਿੱਥੇ ਗਈ ਆ?
ਉਹ ਪੇਟੀਆਂ ਵਾਲੇ ਵੱਲ ਗਈ।
ਅੱਛਾ, ਇੱਧਰ ਗਈ ਆ। ਪਰਸ ਪੁੱਤ ਵੱਡਾ ਲੈ ਲੈਣਾ ਸੀ, ਇਹ ਚ ਪੈਸੇ ਕਿੱਥੇ ਨੇ?
ਪੱਪੀ ਚਾਚੀ ਕੱਢ ਲੈਂਦੇ ਨੇ ਬਿਸਤਰੇ ਤੇ ਗੱਲ।
ਉਹ ਸਾਡੇ
ਮਾਸੀ, ਲਿਪ ਗਲੋਸ ਦਿਓ।
ਮੈਨੂੰ ਚਾਹ ਪੋਣਾ ਮੇਰਾ ਜੀ ਨਹੀਂ ਕਰਦਾ, ਉਹ ਸਾਰੀ ਤੜਕੇ ਦਾ ਨੀ ਪੱਤੀ ਨਾਲ ਲਿਬੜੀ ਤੇ ਚੱਜ ਦੀ
ਗਲੋਸ।
ਚਾਹ ਦੂਜੀ ਪਈ ਹੈ ਪਤੀਲੇ 'ਚ, ਉਹ ਚਾਹ ਪੀਓ।
ਤਾਜ਼ੀ ਚਾਹ।
ਪਤੀਲੇ 'ਚ ਬਣਾਈ, ਤਾਜ਼ੀ ਬਣਾਈ ਹੋਈ ਹੈ। ਗਗਨ, ਮੰਮੀ ਨੂੰ ਚਾਹ ਬਣਾ ਦੇ।
ਨਹੀਂ ਬਣਾਉਣੀ ਕੀ ਹੈ, ਮੈਂ ਦੋ ਘੁੱਟ ਪੀਣੀ ਆ।
ਦੋ ਘੁੱਟ ਪੀਣੀ ਫਿਰ ਬਣਾ ਕੇ ਹੀ ਪੀਣੀ ਐ, ਥੋੜੀ ਪੀਣੀ ਹੈ।
ਤਾਜ਼ੀ ਜੀ ਬਣੇ ਨਹੀਂ ਅਜੇ ਪਾਣੀ ਪੂਣੀ ਪੀਣਾ ਹੋਵੇ ਤੇ।
ਮੰਮੀ ਨੂੰ ਪਸੰਦ ਨਹੀਂ ਹੁੰਦੀ ਚਾਹ ਛੇਤੀ ਦੇ।
ਆਹ ਦੋ ਵਾਰ ਪੀਣੀ ਹੁੰਦੀ ਤਾਜ਼ੀ ਹੋਵੇ।
ਤਾਜ਼ੀ ਹੋਵੇ ਮੰਮੀ ਕਹਿੰਦੀ ਚਾਹ।
ਭਾਂਡੇ ਐ ਥੱਲਾ।
ਨਹੀਂ, ਤੁਸੀਂ ਉਹ ਚਾਹ ਤਾਂ ਕਦੋਂ ਦੀ ਬਣੀ, ਹੁਣ ਤੁਸੀਂ ਲੇਟ ਪੀਤੀ ਐ, ਇਹ 'ਚ ਤੁਹਾਡਾ ਕੀ ਕਸੂਰ ਹੈ?
ਦੋਨੋਂ ਉਹ ਉਹ ਚਲੇ ਗਏ।
ਹਾਂਜੀ, ਕੌਣ?
ਦੋਨੋਂ ਉਹ ਬਹਿ ਗਏ ਸੋਨੀ ਗੱਡੀ 'ਚ ਬਹਿ ਗਿਆ।
ਗੱਡੀ ਚਲੀ ਕਿਤੇ? ਪਾਪਾ ਨੂੰ ਪਤਾ ਅਸੀਂ ਜਾਣਾ।
ਚਲੀ ਗਈ, ਹੋਰ ਕੀ। ਦਾਦੀ ਕਹਿ ਰਹੀ ਹੈ ਚਲੀ ਗਈ ਹੋਣੀ।
ਦੇਖ ਭਲਾ।
ਚਲੇ ਜਾਣਗੇ ਉਹਨਾਂ ਨੂੰ।
ਹੈਂ, ਪਾਪਾ ਨੂੰ ਪਤਾ ਹੀ ਜਾਣਾ ਹੈ, ਕਿਵੇਂ ਹੋਰ ਥਾਂ ਨਾ ਗਏ ਹੋਣਗੇ ਮਿਸਤਰੀ ਨਾਲ ਪਾਪਾ। ਆ ਮਿਸ
ਜਿਹੜੀ ਵਾਹੀ ਉਹਨਾਂ ਹੁਣ ਉੱਧਰ ਦਾ ਕੰਮ ਹੋ ਗਿਆ, ਉੱਥੇ ਨਾ ਕੋਈ ਮਿੱਟੀ ਮੁੱਟੀ ਸੁੱਟੀ, ਪਾਣੀ ਲਾ ਲਾਣਾ
ਕਿੱਥੇ? ਉੱਥੇ ਰਾਤ ਦੀ ਮਿੱਟੀ ਹੈ ਸੁੱਟਤੀ ਨਾ ਜਿਹੜੀ ਬੁਟੀਕ ਉੱਤੇ ਪਾਣੀ ਆ ਗਿਆ ਫਤਿਹ।
ਉੱਥੇ ਸੁੱਟੀ ਜਾ।
ਹੂੰ।
ਪਾਪਾ ਦਾ ਲੈਪਟਾਪ ਮੈਂ ਕਿੱਥੇ ਆ?
ਪਾਪਾ ਬੁਲਾ ਰਹੇ ਨੇ।
ਚਾਰਜਰ ਆਪਣਾ
ਆਵੇ ਚਾਰਜਰ ਲੱਗਾ ਲੈਪਟਾਪ।
ਆਹ ਵਾਲਾ।
ਉਹ ਤੇ
ਹੂੰ, ਉਹ ਉੱਤੇ ਲਾ।
ਚਾਰਜਰ ਫੋਨ ਦਾ
ਫੋਨ ਦਾ
ਲੈਪਟਾਪ 'ਚ ਹੀ ਹੋਣਾ, ਬੈਗ 'ਚ ਹੀ ਹੋਣਾ।
ਲੈਪਟਾਪ ਬੈਗ 'ਚ ਹੀ ਨਾ। ਪਾਪਾ ਕਿੱਥੇ ਚੱਲੇ ਨੇ?
ਜੀ ਆ ਦੇ
ਪਾਪਾ ਨੇ ਲੈਪਟਾਪ ਬੈਗ ਮੰਗਾਇਆ।
ਹਜਾ
ਦਮਨ, ਤੂੰ ਪੁੱਛਣਾ ਹੀ, ਇਹਨੂੰ ਕੁਛ ਨਹੀਂ ਪਤਾ ਲੱਗ ਰਿਹਾ ਜਾਂ ਕੁਛ। ਤੇ ਚਲੋ ਜੀ, ਤੁਸੀਂ ਬਣੇ ਰਹੋ ਵਲੌਗ 'ਚ। ਇੱਥੋਂ ਹੀ ਆਪਾਂ ਵਲੌਗ ਆਪਣਾ ਦੂਜਾ ਕੰਟੀਨਿਊ ਕਰ ਦਾਂਗੇ, ਕਿਉਂਕਿ ਅਸੀਂ ਅੱਜ ਜਾਣਾ ਜਗਰਾਉਂ। ਬਣੇ ਰਹੋ ਤੁਸੀਂ ਵਲੌਗ 'ਚ, ਉਹ ਤੁਹਾਨੂੰ ਅਵਤਾਰ ਦੱਸਣਗੇ, ਠੀਕ ਹੈ, ਕਿ ਕਿੱਥੇ ਕਿੱਥੇ ਜਾਣਾ। ਤੁਸੀਂ ਇਹ ਵਲੌਗ ਨੂੰ ਲਾਈਕ ਕਰੋ ਤੇ ਅਗਲੇ ਵਲੌਗਾਂ 'ਚ ਤੁਹਾਨੂੰ ਦੱਸਾਂਗੇ ਕਿ ਉੱਥੇ ਕੀ ਕੀ ਚੇਂਜ ਹੋ ਰਿਹਾ ਸਾਡੇ ਪਿਛਲੇ ਘਰ 'ਚ।
ਪਾਠ ਲਾ ਲਾ ਅੱਬਾ ਦਾ।
ਹੂੰ ਫਤਿਹ ਸਾਡੇ ਨਾਲ ਚੱਲਿਆ।
ਕਦੇ ਕੁਛ ਖਾਧਾ ਪੀਤਾ ਵੀ ਹੈ?
ਕੁਛ ਨਹੀਂ ਖਾਧਾ ਵਿਚਾਰੇ ਨੇ।
ਤੇ ਖਾ ਬੇਟੇ, ਏਦਾਂ ਨਾ ਜਾ।
ਨਹੀਂ, ਖਵਾ ਦਾਂਗੇ ਕੁਛ।